ਖਰਜ ਰਿਆਜ਼ ਕਰਨਾ ਕਿਵੇਂ ਹੈ? ਸਭ ਤੋਂ ਪਹਿਲਾਂ ਤੁਸੀਂ ਆਪਦੇ ਸਟੈਂਡਰਡ ਸੁਰ, ਮੁੰਡਿਆਂ ਨੇ ਸੀ ਸ਼ਾਰਪ, ਕੁੜੀਆਂ ਨੇ ਜੀ ਸ਼ਾਰਪ ਤੇ ਆ ਜਾਣਾ। ਲੰਬਾ ਸਾਹ ਲੈਣਾ ਔਰ ਸਾ ਪੂਰਾ ਸਾਹ ਇਹਦੇ ਤੇ ਖਤਮ ਕਰ ਦੇਣਾ। ਫਿਰ ਥੱਲੇ ਆਪਣੇ ਨੀ ਤੇ ਜਾਣਾ ਹੈ, ਯਾਨੀ ਕਿ ਮੰਦਰ ਸਪਤਕ ਦੇ ਨੀ ਤੇ ਨੀ, ਉਸ ਤਰ੍ਹਾਂ ਫਿਰ ਧਾ ਪਾ ਮਾ ਗਾ ਰੇ ਸਾ ਰੇ ਗਾ ਮਾ ਪਾ ਧਾ ਨੀ ਸਾ। ਇਹ ਮੈਂ ਬਹੁਤ ਫਾਸਟ ਫਾਸਟ ਕੀਤਾ, ਬਟ ਤੁਸੀਂ ਕੀ ਕਰਨਾ, ਹਰੇਕ ਸੁਰ ਤੇ ਇੱਕ ਲੰਬਾ ਸਾਹ ਲੈਣਾ ਤੇ ਪੂਰਾ ਸਾਹ ਉਹਦੇ ਤੇ ਖਰਚ ਕਰ ਦੇਣਾ, ਯਾਨੀ ਕਿ ਸਾਹ ਤੇ ਪੂਰਾ ਸਾਹ ਜੇ ਪੰਦਰਾਂ ਵੀਹ ਸੈਕਿੰਡ ਦਾ ਜਿੰਨੇ ਦਾ ਵੀ ਤੁਹਾਡਾ ਸਾਹ ਹੈਗਾ, ਜਿੰਨਾ ਲੰਬਾ ਸਾਹ ਹੈਗਾ, ਉਸ ਤਰੀਕੇ ਨਾਲ ਫਿਰ ਨੀ ਤੇ ਧਾ ਤੇ ਪਾ ਤੇ, ਤੇ ਜਿੱਥੋਂ ਤੱਕ ਤੁਹਾਡੀ ਆਵਾਜ਼ ਕੰਫਰਟੇਬਲ ਥੱਲੇ ਜਾਂਦੀ ਹੈ ਉੱਥੋਂ ਤੱਕ ਜਾਓ। ਫਿਰ ਉਸੇ ਤਰ੍ਹਾਂ ਹੀ ਇੱਕ ਇੱਕ ਸਟੈਪ ਕਰਕੇ ਇੱਕ ਇੱਕ ਸਾਹ ਦੇ ਵਿੱਚ ਵਾਪਸ ਆ ਜਾਓ। ਸੋ ਇਹਨੂੰ ਕਹਿੰਦੇ ਆ ਖਰਜ ਦਾ ਰਿਆਜ਼। ਜਿੰਨਾ ਤੁਹਾਡਾ ਗਲਾ ਡੀਪ ਜਾਊਗਾ, ਓਨੀ ਇਹਦੇ ਚ ਡੈਪਥ ਆਊਗੀ, ਓਨੀ ਇਹਦੇ ਚ ਰੈਜ਼ੋਨੈਂਸ ਆਊਗੀ, ਮਤਲਬ ਗੂੰਜ ਪੈਦਾ ਹੋਊਗੀ, ਓਨਾ ਇਹ ਉੱਪਰ ਵਾਲੇ ਸੁਰਾਂ ਤੇ ਮਜ਼ਬੂਤੀ ਆਊਗੀ। ਸੋ ਇਹ ਰਿਆਜ਼ ਸੂਰਜ ਚੜ੍ਹਨ ਤੋਂ ਪਹਿਲਾਂ ਕਰਨਾ ਹੈ। ਜਲਦੀ ਜਲਦੀ ਸੌਂ ਜਾਓ, ਕਿਤੇ ਸੂਰਜ ਤੜਕੇ ਤੁਹਾਡੇ ਤੋਂ ਪਹਿਲਾਂ ਨਾ ਉੱਠ ਜੇ। ਇਸ ਕਰਕੇ ਤੁਹਾਡਾ ਰਿਆਜ਼ ਸੂਰਜ ਚੜ੍ਹਨ ਤੋਂ ਪਹਿਲਾਂ ਕੰਪਲੀਟ ਹੋਣਾ ਚਾਹੀਦਾ ਹੈ। ਇਹ ਗੱਲ ਦਾ ਖਾਸ ਖਿਆਲ ਰੱਖਣਾ ਤੇ ਪਾਣੀ ਹਮੇਸ਼ਾ ਕੋਲ ਰੱਖੋ।